ਅੰਮ੍ਰਿਤਪਾਲ ਨੇ ਸਾਰਿਆਂ ਦੀ ਜ਼ਮਾਨਤਾਂ ਜ਼ਬਤ ਕਰਾ ਦਿੱਤੀਆਂ, ਸਰਬਜੀਤ ਸਿੰਘ ਨੇ ਸਾਰਿਆਂ ਦੀ ਜ਼ਮਾਨਤਾਂ ਜ਼ਬਤ ਕਰਾ ਦਿੱਤੀਆਂ।
ਹੂੰ
ਇਹ ਤਾਂ ਹਜੇ ਇਹਨਾਂ ਨੂੰ ਟ੍ਰੇਲਰ ਦਿਖਾਇਆ, 27 ਆਉਣ ਦਿਓ, ਫਿਲਮ ਤਾਂ ਹਜੇ ਬਾਕੀ ਆ।
ਹੂੰ ਤੁਸੀਂ 2027 ਦੀ ਗੱਲ ਕਰ ਰਹੇ ਹੋ, ਪਿੱਛੇ ਜੇ ਅੱਜ ਤੋਂ ਇੱਕ ਦੋ ਦਿਨ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਨੇ ਵੀ ਇੱਕ ਨਵੀਂ ਪਾਰਟੀ ਬਣਾਉਣ ਦਾ ਐਲਾਨ ਕੀਤਾ ਤੇ ਸਰਬਜੀਤ ਸਿੰਘ ਖਾਲਸਾ ਵੀ ਗੱਲ ਕਰ ਰਹੇ ਨੇ।
ਲੋੜ ਹੀ ਨਹੀਂ ਪਾਰਟੀ ਬਣਾਉਣ। ਜਦੋਂ deep sidhu ਉਹ ਪਾਰਟੀ ਬਣਾ ਗਿਆ, ਜਥੇਬੰਦੀ ਬਣਾ ਗਿਆ ਵੀ ਇਸੇ ਤਹਿਤ ਇਲੈਕਸ਼ਨ ਲੜੋ, ਇਹ ਤੇ ਦੇ ਵਿੱਚ ਜਿਹੜੇ ਨੌਜਵਾਨ ਆਓ, ਫਿਰ ਅਸੀਂ ਉਹਨੂੰ ਕਿਉਂ ਰੱਦ ਕਰ ਰਹੇ ਹਾਂ? ਉਹਨੂੰ ਨਵੀਂ ਪਾਰਟੀ ਦੇਣ ਨੂੰ ਕੀ ਹੋਇਆ?
ਤੇ ਪਾਰਟੀਆਂ ਤਾਂ ਹੋਰ ਵੀ ਨੇ ਜਿਹੜੀਆਂ ਮੌਜੂਦਾ ਸਮੇਂ 'ਚ ਪੰਥਕ ਕੁਹਾ ਕੇ ਕੰਮ ਕਰ ਰਹੇ ਨੇ। ਜੇ simranjeet singh maan ਨੇ ਵੀ ਕੰਮ ਕਰ ਰਹੇ ਨੇ, ਉਹ ਵੀ ਪੰਥਕ ਆਪਣੇ ਆਪ ਨੂੰ ਦੱਸ ਕੇ ਗੱਲ ਕਰਦੇ ਨੇ ਤੇ ਸ਼੍ਰੋਮਣੀ ਅਕਾਲੀ ਦਲ ਤਾਂ ਸ਼ੁਰੂ ਤੋਂ ਹੀ ਕਹਿੰਦਾ ਆ ਰਿਹਾ।
ਕਿਹੜੀਆਂ ਪੰਥ ਨੇ? ਇਹ ਸਾਰੇ ਇਹਨਾਂ ਨੇ ਬੇੜਾ ਗਰਕ ਪੰਥ, ਜਿਹੜੇ ਅਸਲ ਪੰਥਕ ਆਉਂਦੇ ਸਾਰੇ ਬੇੜਾ ਗਰਕ ਹੀ ਇਹਨਾਂ ਨੇ ਕਰਿਆ ਹੋਇਆ ਪੰਥ ਦਾ। ਹਰੇਕ ਕਹਿੰਦਾ ਮੈਂ ਵੱਡਾ, ਮੇਰੀ ਪਾਰਟੀ ਵੱਡੀ ਹੈ, ਮੈਨੂੰ ਇੰਨੇ ਚੀਠਾਂ ਜ਼ਿਆਦੀ ਨੇ। ਉਹ ਤੁਸੀਂ ਮਰ ਜਾਓ, ਕੁਛ ਤਾਂ ਜਿੱਤ ਤਾਂ ਲਓ ਪਹਿਲਾਂ, ਕੁਛ ਪੱਲੇ ਤਲੇ ਤਾਂ ਤੁਹਾਡੇ ਹੋਵੇ।
ਹੂੰ ਉਹ ਤਾਂ ਕਹਿੰਦੇ ਇਹ ਤਾਂ ਨਿਆਣਿਆਂ ਨੂੰ ਜਿਹੜੇ ਹਥਿਆਰਾਂ ਦੀ ਗੱਲ ਕਰਦੇ ਸੀਗੇ, ਤਾਂ ਕੁਝ ਕੁ ਹਿੱਸਾ ਜਿਹੜਾ ਗਰਮ ਖਿਆਲੀ ਇੱਦਾਂ ਦੀਆਂ ਗੱਲਾਂ ਕਰਦਾ, ਬਾਕੀ ਸਭ ਦਾ ਪੰਜਾਬ ਕਹਿੰਦਾ ਹੀ ਨਹੀਂ ਕੁਛ, ਬਾਕੀ ਸਾਰੇ ਖੁਸ਼ ਨੇ ਸਰਕਾਰ ਦੇ ਰਾਜ ਦੇ ਵਿੱਚ।
ਤੇ ਟ੍ਰੇਲਰ ਤਾਂ ਦਿਖਾ ਤਾਂ ਦਿੱਤਾ ਇਹਨਾਂ ਨੂੰ, ਕਿੱਥੇ ਖੁਸ਼ ਨੇ।
ਹੂੰ
ਤੇ ਇਹਨਾਂ ਨੇ ਆਪਦੇ ਬੰਦੇ ਖੜੇ ਤੇ ਭਾਜਪਾ ਦਾ ਇੱਕ ਬੰਦਾ ਪੰਜਾਬ 'ਚ ਜਿੱਤਿਆ, ਮੈਨੂੰ ਦੱਸੋ
ਹੂੰ
ਖੁਸ਼ ਕਿੱਥੋਂ ਹੋ ਗਏ ਇਹਨਾਂ ਦੇ?
ਹੂੰ
ਤੇ ਇਹਨਾਂ ਨੇ ਆਪਦੇ ਬੰਦੇ ਖੜੇ ਕਰੇ ਤੇ ਅੰਮ੍ਰਿਤਪਾਲ ਨੇ ਸਾਰਿਆਂ ਦੀ ਜ਼ਮਾਨਤਾਂ ਜ਼ਬਤ ਕਰਾ ਦਿੱਤੀਆਂ, ਸਰਬਜੀਤ ਸਿੰਘ ਨੇ ਸਾਰਿਆਂ ਦੀ ਜ਼ਮਾਨਤਾਂ ਜ਼ਬਤ ਕਰਾ ਦਿੱਤੀਆਂ।
ਹੂੰ ਹੂੰ
ਇਹ ਤਾਂ ਹਜੇ ਇਹਨਾਂ ਨੂੰ ਟ੍ਰੇਲਰ ਦਿਖਾਇਆ, 27 ਆਉਣ ਦਿਓ, ਫਿਲਮ ਤਾਂ ਹਜੇ ਬਾਕੀ ਆ।
ਹੂੰ ਤੁਸੀਂ 2027 ਦੀ ਗੱਲ ਕਰ ਰਹੇ ਹੋ, ਪਿੱਛੇ ਜੇ ਅੱਜ ਤੋਂ ਇੱਕ ਦੋ ਦਿਨ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਨੇ ਵੀ ਇੱਕ ਨਵੀਂ ਪਾਰਟੀ ਬਣਾਉਣ ਦਾ ਐਲਾਨ ਕੀਤਾ ਤੇ ਸਰਬਜੀਤ ਸਿੰਘ ਖਾਲਸਾ ਵੀ ਗੱਲ ਕਰ ਰਹੇ ਨੇ, ਫਿਰ ਕਿਆ ਦੋ ਅੱਡ ਅੱਡ ਪਾਰਟੀਆਂ ਬਣਨਗੀਆਂ ਜਾਂ ਦੋਵੇਂ ਮਿਲਣ ਕੇ ਚੱਲਣਗੇ ਜਿੰਨੇ ਵੀ ਪੰਥਕ ਚਿਹਰੇ ਨੇ?
ਦੇਖੋ ਸਾਰੇ ਇਹ ਮਿਲ ਕੇ ਚੱਲਣਗੇ। deep sidhu ਦੇ ਭਰਾ ਨਾਲ ਸਾਡੀ ਗੱਲ ਹੋਈ ਆ ਉੱਥੇ, ਅੰਮ੍ਰਿਤਪਾਲ ਸਿੰਘ ਦੇ ਮਹਿਰੋਂ ਦੇ ਆਸੀ ਪ੍ਰੋਗਰਾਮ ਦੇ, ਮਨਦੀਪ ਸਿੱਧੂ ਨਾਲ ਸਾਰੇ ਇਕੱਠੇ ਹੋ ਕੇ।
ਹੂੰ
ਮੈਂ ਤਾਂ ਕਹਿਣਾ ਲੋੜ ਹੀ ਨਹੀਂ ਪੰਜਾਬ ਨਵੀਂ ਪਾਰਟੀ ਬਣਾ ਕੇ ਕੀ ਕੀ ਲੈਣਾ, ਬਥੇਰੀਆਂ ਪਾਰਟੀਆਂ ਪਹਿਲਾਂ ਬਣੀਆਂ ਹੋਈਆਂ ਨੇ।
ਹੂੰ
ਜਿਹੜੀ waris punjab ਦੀ ਜਥੇਬੰਦੀ ਆ ਉਸੇ ਦੇ ਥੱਲੇ ਇਹ ਉਸੇ ਪਾਰਟੀ ਦੇ ਵਿੱਚ ਉਸੇ ਜਥੇਬੰਦੀ ਦੇ ਵਿੱਚ ਇਹ ਲੈ ਕੇ ਇਲੈਕਸ਼ਨ ਲੜਨਾ, ਸਾਰੇ ਨੌਜਵਾਨ ਨਾਲ ਨੇ।
ਹੂੰ ਜਿਵੇਂ ਪਾਰਟੀ ਬਣਾਉਣ ਦੀ ਲੋੜ ਨਹੀਂ ਵੀ ਵਾਰਿਸ ਪੰਜਾਬ ਦੇ ਇੱਕ ਚੱਲ ਰਹੀ ਹੈ ਤੇ ਉਸੇ ਨੂੰ ਇੱਕ ਪਾਰਟੀ ਦੇ ਤੌਰ ਤੇ ਅੱਗੇ ਲੈ ਕੇ।
ਲੋੜ ਨਹੀਂ ਕੀ ਕਰਨੀ ਆ, ਬਸ ਉਹ ਉਸੇ ਨੂੰ ਦੇਖੋ ਸਿਆਸੀ, ਉਸੇ ਨੂੰ ਸਿਆਸੀ ਬਣਾ ਲੈਣਾ।
ਹੂੰ
waris punjab de ਹੋਰ ਕਿਹੜੀ ਪਾਰਟੀ ਬਣਾਉਣਗੇ ਇਹ?
ਹੂੰ
ਨਾ ਲੋੜ ਹੀ ਨਹੀਂ ਪਾਰਟੀ ਬਣਾਉਣ। ਜਦੋਂ deep sidhu ਉਹ ਪਾਰਟੀ ਬਣਾ ਗਿਆ, ਜਥੇਬੰਦੀ ਬਣਾ ਗਿਆ ਵੀ ਇਸੇ ਤਹਿਤ ਇਲੈਕਸ਼ਨ ਲੜੋ, ਇਹ ਤੇ ਦੇ ਵਿੱਚ ਜਿਹੜੇ ਨੌਜਵਾਨ ਆਓ, ਫਿਰ ਅਸੀਂ ਉਹਨੂੰ ਕਿਉਂ ਰੱਦ ਕਰ ਰਹੇ ਹਾਂ?
ਹੂੰ
ਉਹਨੂੰ ਨਵੀਂ ਪਾਰਟੀ ਦੇਣ ਨੂੰ ਕੀ ਹੋਇਆ?
ਫਿਰ ਕਿਆ waris punjab ਦੇ ਜਥੇਬੰਦੀ ਇੱਕ ਖੇਤਰੀ ਪਾਰਟੀ ਦੇ ਤੌਰ ਤੇ ਅੱਗੇ ਆ ਸਕਦੀ ਹੈ?
ਆ ਸਕਦੀ ਆਊਗੀ, ਹੁਣ ਆਈ ਨਹੀਂ ਹੈਗੀ,
ਹੂੰ
ਆਈ ਹੋਈ ਆ।
ਫਿਰ ਪਾਰਟੀਆਂ ਤਾਂ ਹੋਰ ਵੀ ਨੇ ਜਿਹੜੀਆਂ ਮੌਜੂਦਾ ਸਮੇਂ 'ਚ ਪੰਥਕ ਕੁਹਾ ਕੇ ਕੰਮ ਕਰ ਰਹੇ ਨੇ। ਜੇ simranjeet singh maan ਨੇ ਵੀ ਕੰਮ ਕਰ ਰਹੇ ਨੇ, ਉਹ ਵੀ ਪੰਥਕ ਆਪਣੇ ਆਪ ਨੂੰ ਦੱਸ ਕੇ ਗੱਲ ਕਰਦੇ ਨੇ ਤੇ ਸ਼੍ਰੋਮਣੀ ਅਕਾਲੀ ਦਲ ਤਾਂ ਸ਼ੁਰੂ ਤੋਂ ਹੀ ਕਹਿੰਦਾ ਆ ਰਿਹਾ।
ਕਿਹੜੀਆਂ ਪੰਥ ਨੇ? ਸਾਰੀ ਪੰਥ ਕਹੀ ਜਾਂਦੇ ਨੇ ਫਿਰ, ਜਦੋਂ ਲੋਕ ਚਾਹੁੰਦੇ ਨਹੀਂ ਇਹਨਾਂ ਨੂੰ।
ਹੂੰ ਹੂੰ
ਮੈਨੂੰ ਦੱਸੋ ਤਾਂ ਫਿਰ ਇਹਨਾਂ ਦੇ ਬੰਦੇ ਜਿੱਤਦੇ ਕਿਉਂ ਨਹੀਂ ਹੈਗੇ?
ਹੂੰ
ਕੀ ਕਾਰਨ ਕੀ ਆ, ਲੋਕ ਵੋਟ ਕਿਉਂ ਨਹੀਂ ਪਾਉਂਦੇ ਇਹਨਾਂ ਨੂੰ? ਦੱਸਣ ਦਾ ਸਹੀ। ਇੱਕ ਅੱਧਾ ਬੰਦਾ ਜਿੱਤਦਾ, ਮਾਨ ਸਾਹਿਬ ਤੋਂ ਬਿਨਾਂ ਹੋਰ ਕੌਣ ਜਿੱਤਦਾ? ਇੱਕ ਵਾਰੀ ਜਦੋਂ ਸਾਰੀ ਇਹਨਾਂ ਦੀ ਪਾਰਟੀ ਉਸੇ ਵੇਲੇ ਜਿੱਤੇ ਨੇ, ਉਦੋਂ ਬਾਅਦ ਕੋਈ ਜਿੱਤੇ ਹੀ ਕਿਉਂ ਨਹੀਂ? ਮਾਨ ਸਾਹਿਬ ਜਿੱਤੇ ਨੇ।
ਫਿਰ ਕਈ ਤਾਂ ਸਵਾਲ ਇਹ ਵੀ ਕਰ ਦਿੰਦੇ ਨੇ ਨਾ ਕਿ ਜਦੋਂ ਸਾਰੀ ਗੱਲ ਪੰਥ ਦੀ ਕਰ ਰਹੇ ਨੇ, ਫਿਰ ਤੁਸੀਂ ਅੱਡ ਅੱਡ ਹੋ ਕੇ ਕਿਉਂ ਚੱਲ ਰਹੇ ਹੋ, ਸਾਰੇ ਇਕੱਠੇ ਕਿਉਂ ਨਹੀਂ ਹੁੰਦੇ?
ਦੇਖੋ, ਮੈਂ ਤਾਂ ਕਹਿਣਾ ਵੀ ਸਾਰੇ ਇਕੱਠੇ ਹੋਵੋ। ਅਸੀਂ ਤਾਂ ਕਹਿੰਦੇ ਹਾਂ, ਇਹੀ ਨਹੀਂ ਇਕੱਠੇ ਹੋਣ ਦਿੰਦੇ ਆਪਸ ਵਿੱਚ। ਉਹ ਕਹਿੰਦਾ ਗੱਲ ਤਾਂ ਚੌਧਰ ਦੀ ਆ, ਗੱਲ ਤਾਂ ਪ੍ਰਧਾਨਗੀ ਦੀ ਆ, ਗੱਲ ਤਾਂ ਹਰੇਕ ਇਹ ਕਹਿੰਦਾ ਵੀ ਮੇਰੇ ਥੱਲੇ ਅਧੀਨ ਹੋ ਕੇ ਸਾਰੇ ਚੱਲਣ।
ਫਿਰ ਜਿਸ ਤੇ
ਸਾਰਿਆਂ ਦੇ ਹਉਮੈ ਬੜੀ ਹੋਈ ਆ, ਚਾਹੇ ਸਾਰੇ ਪੰਥਕ ਨੇ ਚਾਹੇ ਕੋਈ ਨੇ। ਅਸੀਂ ਤਾਂ ਸੱਚੀ ਗੱਲ ਕਰਾਂਗੇ, ਨਾ ਤਾਂ ਮੈਂ MP ਬਣਨਾ, ਨਾ ਮੈਂ MLA ਬਣਨਾ, ਨਾ ਮੈਂ ਕੋਈ ਅਹੁਦਾ ਕਮੇਟੀ ਦਾ ਲੈਣਾ, ਮੈਨੂੰ ਕੋਈ ਲਾਲਚ ਨਹੀਂ ਹੈਗਾ। ਇਹ ਸਾਰੇ ਇਹਨਾਂ ਨੇ ਬੇੜਾ ਗਰਕ ਪੰਥ, ਜਿਹੜੇ ਅਸਲ ਪੰਥਕ ਹੋਏ, ਸਾਰੇ ਬੇੜਾ ਗਰਕ ਹੀ ਇਹਨਾਂ ਨੇ ਕਰਿਆ ਹੋਇਆ ਪੰਥ ਦਾ। ਇੱਕ ਜੇ ਇੱਕ ਥਾਵੇਂ ਉਹ ਇਕੱਠੇ ਨਹੀਂ ਹੁੰਦੇ ਹੈਗੇ। ਜੇ ਇਕੱਠੇ ਹੋ ਜਾਣ ਫਿਰ ਗੱਲ ਕਾਹਦੀ ਹੈ, ਫਿਰ ਅਸੀਂ ਕਾਹਦੇ ਲੈਣ ਦੇ ਆ? ਫਿਰ ਇਹਨਾਂ ਦੀ ਤਾਕਤ ਆ ਵੀ ਸਾਡੇ ਬੰਦਿਆਂ ਨੂੰ ਬੰਦੀ ਸਿੰਘ ਬਣਾ ਕੇ ਰੱਖ ਲੈਣਗੇ ਜਾਂ ਅੰਮ੍ਰਿਤਪਾਲ ਉੱਥੇ ਬੈਠਾ ਰਹੂਗਾ। ਅਸੀਂ ਤਾਂ ਇੱਕ ਦੂਜੇ ਦੀਆਂ ਲੱਤਾਂ ਖਿੱਚਦੇ ਹਾਂ, ਕਹਾਉਂਦੇ ਹਾਂ ਅਸੀਂ ਪੰਥਕ। ਕਿੱਧਰ ਦੇ ਪੰਥਕ ਹੋ ਗਏ? ਹਰੇਕ ਕਹਿੰਦਾ ਮੈਂ ਵੱਡਾ, ਮੇਰੀ ਪਾਰਟੀ ਵੱਡੀ ਹੈ, ਮੈਨੂੰ ਇੰਨੇ ਚੀਠਾਂ ਜ਼ਿਆਦੀ ਨੇ। ਉਹ ਤੁਸੀਂ ਮਰ ਜਾਓ, ਕੁਛ ਤਾਂ ਜਿੱਤ ਤਾਂ ਲਓ ਪਹਿਲਾਂ, ਕੁਛ ਪੱਲੇ ਤਲੇ ਤਾਂ ਤੁਹਾਡੇ ਹੋਵੇ। ਵੀ ਸਿਰਫ ਥੋੜੇ ਬੰਦੇ ਨੇ ਜਿਨ੍ਹਾਂ ਦੇ ਮਗਰ ਥੋੜੇ, ਇਹਨਾਂ ਦੀਆਂ ਜ਼ਮਾਨਤਾਂ ਸਾਰਿਆਂ ਜ਼ਬਤ ਹੁੰਦੀਆਂ ਨੇ। ਲੋਕ ਭਰੋਸਾ ਨਹੀਂ ਕਰਦੇ ਇਹਨਾਂ ਤੇ, ਕੋਈ ਵੀ ਹੈ ਚਾਹੇ।
ਨਵੇਂ ਚਿਹਰਿਆਂ ਤੇ ਲੋਕ ਕਿਵੇਂ ਭਰੋਸਾ ਕਰਨ?
ਤੁਹਾਡੇ ਸਾਹਮਣੇ ਕਰਤਾ ਲਿਆ।
ਪਰ ਕਈ ਤਾਂ ਇਹ ਵੀ ਕਹਿ ਦਿੰਦੇ ਨੇ ਕਿ ਇਹ ਇੱਕ ਹਵਾ ਸੀ ਚੱਲ ਗਈ, ਹੁਣ ਰੋਜ਼ ਹੀ ਥੋੜੀ ਕਿਆ ਕਹਿੰਦੇ ਮੇਲਾ ਹੁੰਦਾ।
ਹਵਾ ਥੋੜੋ ਸੀ ਇਹ, ਲੋਕ ਚਾਹੁੰਦੇ ਨੇ, ਲੋਕ ਭਾਈ ਸਾਹਿਬ ਚਾਹੁੰਦੇ ਨੇ ਇਸ ਗੱਲ ਨੂੰ। ਜੇ ਅਸੀਂ ਲੋਕਾਂ ਦੀ ਨਬਜ ਨਾ ਪਛਾਣੀ ਨਾ, ਉਹ ਫਿਰ ਦੂਜੇ ਪਾਸੇ ਵਗ ਜੂਗਾ ਕੰਮ। ਲੋਕ ਇਹ ਚਾਹੁੰਦੇ ਨੇ, ਵਾਰਸ ਪੰਜਾਬ ਜਥੇਬੰਦੀ ਨੂੰ, deep sidhu ਵਾਲਿਆਂ ਨੂੰ ਚਾਹੁੰਦੇ ਨੇ।
ਠੀਕ ਹੈ, ਇੱਕ ਪਾਸੇ ਸਰਬਜੀਤ ਸਿੰਘ ਖਾਲਸਾ ਨੂੰ ਲੋਕਾਂ ਨੇ ਪਿਆਰ ਦਿੱਤਾ, ਦੂਜੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਵੱਡੀ ਲੀਡ ਦੇ ਨਾਲ ਜਿੱਤਦੇ ਨੇ। ਜੋ ਤੁਹਾਡੇ 2027 ਦੇ ਵਿੱਚ ਕੈਂਡੀਡੇਟ ਹੋਣਗੇ, ਕਿਆ ਤੁਸੀਂ ਉਹਨਾਂ ਦਾ ਭਰੋਸਾ ਲੋਕਾਂ ਦੇ ਉੱਤੇ, ਲੋਕਾਂ ਦਾ ਭਰੋਸਾ ਜਿੱਤਣ ਦੇ ਵਿੱਚ ਕਾਮਯਾਬ ਹੋ ਪਾਓਗੇ ਉਹਨਾਂ ਦੇ ਜ਼ਰੀਏ?
ਬਿਲਕੁਲ, ਜਦੋਂ ਕੋਈ ਚੰਗਾ ਬੰਦਾ ਹੋ ਲੱਗ ਜੇ ਮੂਹਰੇ, ਚੰਗੀ ਹੋਵੇ ਖੇਤਰੀ, ਜਿਹੜੇ ਪੰਜਾਬ ਦੀ ਗੱਲ, ਜਿਹੜਾ ਅਕਾਲ ਤਖਤ ਸਾਹਿਬ ਦਾ ਮੁੱਖ ਹੋਵੇ ਜਿਹਦੇ ਵੱਲ, ਉਹ ਸਾਰਾ ਕੁਝ ਜਿੱਤੂਗਾ।
ਕਿਆ ਉਹ ਪੰਥਕ ਚਿਹਰਾ ਹੀ ਹੋਊਗਾ ਜੋ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਵੱਲੋਂ ਆਪਣਾ ਨੁਮਾਇੰਦਾ ਚੁਣਿਆ ਜਾਵੇਗਾ? ਜੇਕਰ
ਤੇ ਹੋਰ ਕਿਹੜਾ ਅਸੀਂ ਨੇ ਹੁਣ RSS ਦਾ ਬੰਦਾ ਪਾਉਣਾ ਉਹਦੇ ਵਿੱਚ, ਪੰਥਕ ਚਿਹਰੇ ਪਾਉਣੇ ਨੇ। ਪਹਿਲਾਂ ਤਾਂ ਇਹਨੂੰ ਮੈਂਬਰਸ਼ਿਪ ਭਰਤੀ ਕਰਨੀ ਚਾਹੀਦੀ ਹੈ। ਮੈਂ ਤਾਂ ਕਹਿਣਾ, ਹੁਣ ਵੀ ਕਹਿਣਾ, ਉਦੋਂ ਵੀ ਕਹਿੰਦਾ ਸੀ, ਵਾਰਸ ਪੰਜਾਬ ਦੇ ਜਥੇਬੰਦੀ ਦਾ ਮੈਂ ਲੀਡਰ ਬਣਨਾ, ਮੈਂ ਮੋਹਰੀ ਬਣਨਾ ਕੋਈ? ਮੈਂ ਤਾਂ ਕੋਈ ਲੀਡਰ ਬਣ ਕੇ ਰਾਜੀ ਹੋਈ ਨਾ, ਮੈਨੂੰ ਲੋੜ ਆ ਅਹੁਦਿਆਂ ਦੀ। ਮੈਂ ਤਾਂ ਸੱਚ ਦੀ ਗੱਲ ਕਰਦਾ। ਮੈਂ ਕਹਿੰਦਾ ਪੰਜਾਬ ਬਚਾ ਲਈਏ ਅਸੀਂ, ਸਿੱਖੀ ਨੂੰ ਬਚਾ ਲਈਏ, ਸਾਡੇ ਨੂੰ ਸਾਰੇ ਪਾਸੇ ਘੁਣਾ ਖਾ ਰਿਹਾ, ਸਾਨੂੰ ਆਪਦਿਆਂ ਸਾਨੂੰ ਕਿਸੇ ਤੋਂ ਡਰ ਨਹੀਂ ਹੈਗਾ। ਸਾਡੇ ਦੁਸ਼ਮਣ ਜਿਹੜੀਆਂ ਪਾਰਟੀਆਂ ਨੇ, ਸਾਨੂੰ ਪਤਾ ਜਿਹੜੇ ਸਾਡੇ ਦੁਸ਼ਮਣ ਨੇ, ਸਾਨੂੰ ਉਹਨਾਂ ਤੋਂ ਸੁਚੇਤ ਆ, ਸਾਡੇ ਨਾਲ ਸਾਡੇ ਸਿੱਧੇ ਮੱਥੇ ਲੜ ਨਹੀਂ ਸਕਦੇ, ਪਰ ਗੱਲ ਦਾ ਬੇੜਾ ਦਾ ਤਾਂ ਸਾਡਾ ਵੱਟੇ ਤਾਂ ਸਾਡੇ ਬੇੜੀਆਂ ਤਾਂ ਪੈਂਦੇ, ਸਾਡੇ ਆਪਦੇ ਬੰਦੇ ਨਹੀਂ ਇਕੱਠੇ ਹੁੰਦੇ, ਇੱਕ ਦੂਜੇ ਦੀਆਂ ਲੱਤਾਂ ਖਿੱਚਦੇ ਨੇ। ਕੋਈ ਘੱਟ ਨਹੀਂ ਹੈਗਾ ਇੱਥੇ।
ਫਿਰ ਬਾਬਾ ਜੀ, ਇਸ ਤਰੀਕੇ ਦੇ ਨਾਲ ਜਿਸ ਤਰੀਕੇ ਦੇ ਜਿਹੜੇ ਕਿਆ ਕਹਿ ਸਕਦੇ ਹਾਂ, ਜਿਸ ਤਰ੍ਹਾਂ ਦੀ ਸਥਿਤੀ ਬਣੀ ਹੋਈ ਹੈ ਇਸ ਵਕਤ ਪੰਜਾਬ ਦੇ ਵਿੱਚ ਪੰਥਕ ਪਾਰਟੀਆਂ ਦੇ ਵਿੱਚ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਹਰ ਬੰਦਾ ਆਪਣੀ ਚੌਧਰ ਕਰਨਾ ਚਾਹੁੰਦਾ ਹੈ, ਕਿ ਇਸ ਤਰੀਕੇ ਦੇ ਨਾਲ ਲੜਦੇ ਲੜਦੇ ਲੱਗਦਾ ਕਿ ਅੱਗੇ ਜਾ ਕੇ ਕਾਮਯਾਬੀ ਮਿਲੂਗੀ?
ਬਿਲਕੁਲ, ਮੈਂ ਕਹਿੰਦਾ ਨਵੇਂ ਪੰਥ, ਜਦੋਂ ਇਹਨਾਂ ਨੂੰ ਕੋਈ ਪੁੱਛਦਾ ਹੀ ਕਿਸੇ ਨੂੰ ਕੋਈ ਨਹੀਂ,
ਹੂੰ।
ਇਹਨਾਂ ਦੇ ਲੋਕ ਭਰੋਸਾ ਹੀ ਨਹੀਂ ਕਰਦੇ।
ਇਹ ਨਾ ਬਰਾਬਰ ਨੇ।
ਬਿਲਕੁਲ, ਇਹਨਾਂ ਨੂੰ ਚਾਹੁੰਦੇ ਕੋਈ ਨਹੀਂ। ਨਵੇਂ ਨੌਜਵਾਨਾਂ ਨੂੰ ਚਾਹੁੰਦੇ ਨੇ ਲੋਕ ਆ ਆਉਣ। ਹੁਣ ਤੁਹਾਡੇ ਸਾਹਮਣੇ ਆਪ ਵਾਲਿਆਂ ਦੇ ਉੱਤੇ ਭਰੋਸਾ ਕਰਿਆ ਸੀ ਨਵੇਂ ਸਾਰੇ ਬੰਦੇ ਤੇ, ਜਿਹੜੇ ਜਾਂ ਆਮ ਘਰਾਂ 'ਚ ਉੱਠ ਕੇ ਬਾਦਲ ਵਰਗੇ ਪੰਜ ਪੰਜ ਵਾਰ ਇਹ ਮੁੱਖ ਮੰਤਰੀ ਰਹੇ ਹੋਏ ਉਹ ਹਰਾ ਤੇ, ਚੰਨੀ ਵਰਗੇ ਹਰਾ ਤੇ, ਵੱਡੇ ਵੱਡੇ ਥੰਮ ਸਿੱਟ ਤੇ ਜਿਹੜੇ
ਹੂੰ। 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 ਹੂੰ।
ਨਵੇਂ ਚਿਹਰਿਆਂ ਨੂੰ ਪਾਈ ਸੀ, ਪਰ ਉਹਨਾਂ ਦਾ ਜਿਹੜਾ ਲੀਡਰ ਉਹ ਮਾੜਾ ਸੀਗਾ,
ਹੂੰ। ਹੂੰ।
ਉਹ ਦਿੱਲੀ ਦਾ ਦਲਾਲ ਬਣ ਗਿਆ।
ਹੂੰ।
ਤੇ ਸਾਡਾ ਲੀਡਰ ਮਾੜਾ ਨਹੀਂ ਹੈਗਾ ਜਿਹੜਾ ਹੁਣ ਅਸੀਂ ਚੁਣਿਆਗਾ ਭਾਈ ਅਮਰ ਸਾਹਿਬ, ਉਹ ਦਿੱਲੀ ਦਾ ਦਲਾਲ ਜੇ ਬਣਿਆ ਹੁੰਦਾ ਫਿਰ ਉਹ ਅੰਦਰ ਨਹੀਂ ਸੀ, ਉਹਦੇ ਇੰਨੇ ਸੇ ਦੁਬਾਰੇ ਨਹੀਂ ਸੀ ਲੱਗਦੀ ਐਮਪੀ ਬਣ ਕੇ ਵੀ।
ਹੂੰ।
ਇਸ ਕਰਕੇ ਲੋਕ ਚਾਹੁੰਦੇ ਨੇ ਅਸੀਂ ਆਪਦੇ ਕੋਲੋਂ ਕੋਈ ਕੈਂਡੀਡੇਟ ਨਹੀਂ ਦੇਣਾ, ਅਸੀਂ ਹਲਕੇ ਦੇ ਵਿੱਚ ਜਾਵਾਂਗੇ। ਉੱਥੇ ਮੈਂ ਕਹਿੰਦਾ ਪਹਿਲਾਂ ਮੈਂਬਰਸ਼ਿਪ ਪੰਜਾਬ ਵਾਰਿਸ ਪੰਜਾਬ ਦੇ ਜਥੇਬੰਦੀ ਮੈਂਬਰਸ਼ਿਪ ਭਰਤੀ ਕੀਤੀ ਜਾਵੇ।
ਹੂੰ।
117 ਹਲਕੇ ਨੇ, 117 ਹਲਕਿਆਂ ਦੇ ਵਿੱਚੋਂ ਹੀ ਲੋਕਾਂ ਨੂੰ ਕਹਿਣਾ ਹਰੇਕ ਹਲਕੇ ਤੁਸੀਂ ਆਪਦਾ ਕੈਂਡੀਡੇਟ ਦੇ ਦਿਓ ਜੀ, ਫਿਰ ਉਸੇ ਹਲਕੇ ਦਾ ਲੈਣ ਕੁਰਬਾਨੀ ਵਾਲਾ ਹੋਵੇ ਕੋਈ ਵਧੀਆ, ਜਿਹੜੇ ਉਹ ਹਲਕੇ ਦੇ ਮੈਂ ਉਹਨਾਂ ਨੂੰ ਬਿਲਕੁਲ ਵਧੀਆ ਜਿਹਦੀ ਕੁਰਬਾਨੀ ਹੋਵੇ, ਜਿਹੜਾ ਚੜ੍ਹਦੀ ਕਲਾ ਦਾ ਵਿਕਣ ਵਾਲਾ ਨਾ ਹੋਵੇ, ਪੰਥ ਦਾ ਵਫਾਦਾਰ ਹੋਵੇ, ਉਹਨੂੰ ਉਹਦਾ ਨਾਂ ਦਿਓ। ਜੇ 10 ਨਾਂ ਸਾਡੇ ਕੋਲੇ ਆ ਜਾਂਦੇ ਨੇ, 15 ਆ ਜਾਂਦੇ ਨੇ, 20 ਆ ਜਾਂਦੇ ਨੇ, 5 ਆਉਂਦੇ ਨੇ, ਉਹਨਾਂ ਨੂੰ ਬਿਠਾ ਕੇ ਕਹੋ ਵੀ ਆਹ ਹਲਕੇ ਦੇ ਵਿੱਚ ਆਹ ਇਕੱਠ ਰੱਖ ਕੇ ਵੀ ਆਹ ਤੁਹਾਡੇ ਇੰਨੇ ਬੰਦਿਆਂ ਦੇ ਸਾਡੇ ਕੋਲ ਨਾਂ ਆਏ ਨੇ,
ਹੂੰ।
ਇਹ ਚੰਗੇ ਬੰਦੇ ਨੇ ਸਾਰੇ, ਅਸੀਂ ਨਹੀਂ ਕਹਿੰਦੇ ਵੀ ਇਹ ਕੋਈ ਇਹਨਾਂ ਚੋਂ ਮਾੜਾ, ਸਾਰੇ ਚੰਗੇ ਨੇ, ਪਰ ਫੈਸਲਾ ਇੱਥੇ ਗੁਰੂ ਨੇ ਕਰਨਾ।
ਹੂੰ।
ਉਹਨਾਂ ਦੀਆਂ ਪਰਚੀਆਂ ਤਪਾਈਆਂ ਜਾਣ ਸੱਚ ਮਹਾਰਾਜ ਦੇ ਸਾਹਮਣੇ।